ਬੀਤੀ ਦਿਨੀ ਪਟਿਆਲਾ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਤਿੰਨ ਨਾਬਾਲਿਗ ਲੜਕੀਆਂ ਦੀ ਮੌਤ ਹੋ ਗਈ ਸੀ। ਦੱਸ ਦਈਏ ਕਿ ਭਾ.ਖੜਾ ਨਹਿਰ ਦੇ ਵਿੱਚੋਂ ਉਹਨਾਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਸੀ। ਮੌਕੇ ਤੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਵੀ ਬਣ ਗਿਆ ਸੀ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਉਹ ਲੜਕੀਆਂ ਛਬੀਲ ਪੀਣ ਦੇ ਲਈ ਘਰੋਂ ਬਾਹਰ ਨਿਕਲੀਆਂ ਸਨ, ਪਰ ਉਸ ਤੋਂ ਬਾਅਦ ਉਹ ਲਾਪਤਾ ਹੋ ਗਈਆਂ। ਫਿਰ ਗੋਤਾਖੋਰਾਂ ਦੇ ਵੱਲੋਂ ਉਹਨਾਂ ਦੀਆਂ ਲਾਸ਼ਾਂ ਨੂੰ ਭਾ.ਖੜਾ ਨਹਿਰ ਦੇ ਵਿੱਚੋਂ ਬਰਾਮਦ ਕੀਤਾ ਗਿਆ। ਹਾਲਾਂਕਿ ਹੁਣ ਇਸ ਤੇ ਪੁਲਿਸ ਦਾ ਬਿਆਨ ਸਾਹਮਣੇ ਆਇਆ ਹੈ। ਪੁਲਿਸ ਦਾ ਕਹਿਣਾ ਹੈ ਕਿ ਪੋਸਟਮਾਰਟਮ ਤੋਂ ਬਾਅਦ ਹੀ ਕੋਈ ਖੁਲਾਸਾ ਹੋਵੇਗਾ ਕਿ ਉਹਨਾਂ ਦੇ ਨਾਲ ਅਜਿਹੀ ਕਿਹੜੀ ਘਟਨਾ ਵਾਪਰ ਗਈ ਕਿ ਉਹਨਾਂ ਦੀਆਂ ਭਾ.ਖੜਾ ਨਹਿਰ ਦੇ ਵਿੱਚੋਂ ਲਾਸ਼ਾਂ ਬਰਾਮਦ ਹੋਈਆਂ ਨੇ। ਹੋ ਸਕਦਾ ਕਿ ਕੋਈ ਅਣਹੋਣੀ ਵਰਤੀ ਹੋਵੇ ਜਾਂ ਕਿਸੇ ਦੇ ਵੱਲੋਂ ਇਹ ਅਜਿਹਾ ਕਾਂਡ ਕੀਤਾ ਗਿਆ ਹੋਵੇ, ਪਰ ਇਸ ਦੇ ਬਾਰੇ ਅਜੇ ਕੁਝ ਵੀ ਕਹਿ ਨਹੀਂ ਸਕਦੇ, ਕਿਉਂਕਿ ਪੁਲਿਸ ਦਾ ਕੋਈ ਵੀ ਇਸ ਤੇ ਬਿਆਨ ਸਾਹਮਣੇ ਨਹੀਂ ਆਇਆ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਤੋਂ ਬਾਅਦ ਹੀ ਕੋਈ ਖੁਲਾਸਾ ਹੋਵੇਗਾ। ਪਰ ਦੱਸ ਦਈਏ ਕਿ ਮੰਦਭਾਗੀ ਖਬਰ ਹੈ ਜੋ ਪਟਿਆਲਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕੋ ਪਰਿਵਾਰ ਦੀਆਂ ਦੋ ਭੈਣਾਂ ਸਨ, ਇੱਕ ਉਹਨਾਂ ਦੇ ਰਿਸ਼ਤੇਦਾਰਾਂ ਦੀ ਕੁੜੀ ਸੀ। ਉਹ ਤਿੰਨੋਂ ਹੀ ਲੜਕੀਆਂ ਨਾਬਾਲਿਗ ਨੇ ਜੋ ਘਰੋਂ ਛਬੀਲ ਪੀਣ ਦੇ ਲਈ ਨਿਕਲੀਆਂ ਸਨ, ਪਰ ਉਹਨਾਂ ਦੇ ਨਾਲ ਇੱਕ ਹੋਣੀ ਵਰਤ ਗਈ ਕਿ ਉਹਨਾਂ ਦੀਆਂ ਲਾਸ਼ਾਂ ਭਾ.ਖੜਾ ਨਹਿਰ ਦੇ ਵਿੱਚੋਂ ਬਰਾਮਦ ਹੋਈਆਂ ਨੇ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਵੀ ਸਹਿਮ ਭਰਿਆ ਮਾਹੌਲ ਬਣਿਆ ਹੋਇਆ ਹੈ। ਲੋਕ ਸੋਚਣ ਲਈ ਮਜਬੂਰ ਹੋਏ ਪਏ ਨੇ ਕਿ ਅਜਿਹਾ ਕਿਵੇਂ ਹੋ ਸਕਦਾ ਹੈ, ਕਿਵੇਂ ਅਜਿਹਾ ਭਾਣਾ ਵਰਤ ਗਿਆ ਕਿ ਉਹਨਾਂ ਦੀਆਂ ਜੋ ਲਾਸ਼ਾਂ ਨੇ ਉਹ ਨਹਿਰ ਦੇ ਵਿੱਚੋਂ ਬਰਾਮਦ ਹੋਈਆਂ ਨੇ। ਇਸ ਤੇ ਪੁਲਿਸ ਨੇ ਮੌਕੇ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਕਾਰਵਾਈ ਕੀਤੀ ਜਾ ਰਹੀ ਹੈ। ਹਾਲਾਂਕਿ ਉਹਨਾਂ ਦੇ ਪੋਸਟਮਾਰਟਮ ਤੋਂ ਬਾਅਦ ਹੀ ਖੁਲਾਸਾ ਹੋਵੇਗਾ ਕਿ ਅਜਿਹਾ ਕੀ ਹੋਇਆ ਹੈ ਉਹਨਾਂ ਦੇ ਨਾਲ ਜੋ ਉਹਨਾਂ ਦੀਆਂ ਲਾਸ਼ਾਂ ਭਾ.ਖੜਾ ਨਹਿਰ ਦੇ ਵਿੱਚੋਂ ਬਰਾਮਦ ਹੋਈਆਂ ਨੇ। ਦੱਸ ਦਈਏ ਕਿ ਪਟਿਆਲਾ ਤੋਂ ਇਹ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਤਿੰਨੋਂ ਨਾਬਾਲਿਗ ਲੜਕੀਆਂ ਦੀਆਂ ਲਾਸ਼ਾਂ ਨਹਿਰ ਦੇ ਵਿੱਚੋਂ ਬਰਾਮਦ ਹੋਈਆਂ ਨੇ। ਹਾਲਾਂਕਿ ਛਬੀਲ ਪੀਣ ਦੇ ਲਈ ਘਰੋਂ ਬਾਹਰ ਨਿਕਲੀਆਂ ਸੀ। ਬੀਤੀ ਦਿਨੀ ਇਹ ਸਾਰਾ ਮਾਮਲਾ ਸਾਹਮਣੇ ਆਇਆ ਤੇ ਅੱਜ ਇਸ ਤੇ ਪੁਲਿਸ ਦਾ ਬਿਆਨ ਸਾਹਮਣੇ ਆਇਆ ਹੈ। ਇੱਕ ਵਾਰ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਜੀ, ਇਹ ਇਨਸੀਡੈਂਟ ਜਿਹੜਾ ਹੈਗਾ ਇਹ ਹੋਇਆ ਸੀਗਾ 12 ਤਰੀਕ ਨੂੰ। ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਪਿੰਡ ਭਾਨਰੇ ਚੋਂ ਤਿੰਨ ਕੁੜੀਆਂ, ਜਿਨ੍ਹਾਂ ਦੀ ਉਮਰ 14 ਸਾਲ, 15 ਸਾਲ ਤੇ 17 ਸਾਲ ਹੈਗੀ ਹੈ, ਇਹ ਮਿਸਿੰਗ ਹੈਗੀਆਂ ਨੇ। ਤੇ ਪਰਿਵਾਰ ਵਾਲਿਆਂ ਨੇ ਇੱਕ ਦੋ ਦਿਨ ਆਪਣੇ ਤੌਰ ਤੇ ਭਾਲ ਕੀਤੀ। ਜਦੋਂ ਨਹੀਂ ਮਿਲੀਆਂ ਤਾਂ ਇਹਨਾਂ ਨੇ 14 ਤਰੀਕ ਨੂੰ ਸਾਡੇ ਕੋਲ ਆਏ, ਰਜਿਸਟ੍ਰੇਸ਼ਨ ਹੋਈ FIR ਦੀ ਅੰਡਰ 346। ਤੇ ਅਸੀਂ ਇਹਨਾਂ ਦੇ ਕਹਿਣ ਤੇ ਜਿਵੇਂ ਜਿੱਥੇ ਜਿੱਥੇ ਇਹਨਾਂ ਦੀ ਰਿਸ਼ਤੇਦਾਰੀਆਂ ਸੀਗੀਆਂ, ਸਮਾਣਾ, ਮੁਜ਼ੱਫਰਨਗਰ, ਅਸੀਂ ਰੇਡ ਕੀਤੀਆਂ, ਬਟ ਇਹ ਨਹੀਂ ਮਿਲੀਆਂ। ਕੱਲ 21 ਤਰੀਕ ਨੂੰ ਇਹਨਾਂ ਦੀ ਸਾਨੂੰ ਬਾਡੀਜ਼ ਮਿਲੀਆਂ ਨੇ ਤਿੰਨਾਂ ਦੀਆਂ। ਦੋ ਦੀ ਬਾਡੀ ਮਿਲੀ ਹੈਗੀ ਹੈ ਚੁਪਕੀ 'ਚ, ਨਹਿਰ 'ਚ, ਭਾਖੜਾ 'ਚ, ਤੇ ਇੱਕ ਬਾਡੀ ਮਿਲੀ ਹੈ ਸਾਨੂੰ ਖਨੌਰੀ ਤੋਂ।
ਜੀ ਮੈਮ, ਇਹਨਾਂ ਦਾ ਨਾਮ ਕੀ ਸੀ, ਕਿੰਨੀ ਏਜ ਸੀ ਜੀ?
ਨਾਮ ਜੀ ਅਸੀਂ ਨਹੀਂ ਡਿਸਕਲੋਜ਼ ਕਰ ਸਕਦੇ। ਇਹਨਾਂ ਦੀ ਉਮਰ ਜਿਹੜੀ ਹੈਗੀ ਹੈ, ਇੱਕ ਕੁੜੀ ਜਿਹੜੀ ਦੋ ਸਕੀਆਂ ਸਿਸਟਰਸ ਨੇ, ਉਹਨਾਂ ਦੀ 14 ਤੇ 17 ਸਾਲ ਹੈਗੀ ਹੈ, ਤੇ ਬਾਕੀ ਇੱਕ ਕੁੜੀ ਜਿਹੜੀ ਹੈਗੀ ਹੈ ਉਹ ਇਹਨਾਂ ਦੇ ਕਜ਼ਨ ਹੈਗੀ ਹੈ, ਇਹਨਾਂ ਦੇ ਫਾਦਰ ਦੇ ਮਾਮਾ ਦੀ ਕੁੜੀ ਹੈਗੀ ਹੈ, ਉਹਦੀ ਉਮਰ 15 ਸਾਲ ਹੈ।
ਮਾਈਨਰ ਜੀ। ਕੀ ਕਾਰਨ ਕੀ ਨਿਕਲ ਰਹੀ ਸੀ?
ਮੈਮ, ਪਹਿਲੀ ਇਨਵੈਸਟੀਗੇਸ਼ਨ 'ਚ ਕੀ ਕੁਝ ਨਿਕਲ ਕੇ ਆਇਆ? ਕਿਉਂਕਿ ਗੋਤਾਖੋਰ ਕਹਿੰਦੇ ਆ ਕਿ ਦੋਨਾਂ ਦੀਆਂ ਬਾਹਾਂ ਬੰਨੀਆਂ ਪਈਆਂ ਸੀ ਕੁੜੀ ਦੀਆਂ। ਤੁਹਾਡੀ ਪਹਿਲੀ ਇਨਵੈਸਟੀਗੇਸ਼ਨ 'ਚ ਕੀ ਲੱਗਦਾ?
ਦੇਖੋ ਜੀ, ਜਿਹੜੇ ਇਹਨਾਂ ਦੇ ਪੇਰੈਂਟਸ ਹੈਗੇ ਨੇ, ਫਾਦਰ ਦੇ ਬਿਆਨ ਤੇ ਇਹ ਲੱਗਦਾ ਕਿ ਇਹ ਅਮੂਮਨ ਤੌਰ ਤੇ ਨਹਾਉਣ ਜਾਂਦੀਆਂ ਸੀਗੀਆਂ ਕੁੜੀਆਂ ਭਾਖੜਾ 'ਚ, ਤਾਂ ਹੋ ਸਕਦਾ ਹੈ ਕਿ ਐਕਸੀਡੈਂਟ ਹੋਵੇ ਕਿ ਇੱਕ ਕੁੜੀ ਨਹਾਉਣ ਗਈ ਹੋਵੇ ਤੇ ਇਹਨੂੰ ਬੰਨ੍ਹ ਕੇ, ਮਤਲਬ ਮੇਬੀ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਤਾਂ ਉਹ ਜਾ ਰਹੀ ਹੋਵੇ ਤੇ ਬਾਕੀ ਦੋਨੋਂ ਕੁੜੀਆਂ ਨੇ ਉਹਨੂੰ ਬਚਾਉਣ ਵਾਸਤੇ ਦੁਪੱਟਾ ਬੰਨ੍ਹਿਆ ਹੋਵੇ। This is one theory. Another theory could be maybe ਕਿਸੇ ਤਰ੍ਹਾਂ ਦਾ ਇਹਨਾਂ ਦਾ ਆਤਮ ਹੱਤਿਆ ਦਾ ਵੀ ਹੋ ਸਕਦਾ ਹੈ। ਬਾਕੀ ਪੋਸਟਮਾਰਟਮ ਹਜੇ ਚੱਲ ਰਿਹਾ ਹੈ, ਰਿਪੋਰਟ ਪੈਂਡਿੰਗ ਹੈਗੀ ਹੈ। ਜਿਵੇਂ ਵੀ ਰਿਪੋਰਟ ਆਏਗੀ ਤਾਂ ਵੀਲ ਪ੍ਰੋਸੀਡ। ਹਜੇ ਤੱਕ ਕੋਈ ਫਾਊਲ ਪਲੇ ਨਹੀਂ ਸਾਨੂੰ ਸਾਹਮਣੇ ਆਇਆ।
ਮੈਮ, ਪੋਸਟਮਾਰਟਮ ਲੇਟ ਆਉਂਦਾ ਹਮੇਸ਼ਾ। ਕੀ ਲੱਗਦਾ ਤੁਹਾਨੂੰ ਇਸ ਸਥਿਤੀ 'ਚ ਪਹਿਲਾਂ ਲੱਗਦਾ ਵੀ ਪੋਸਟਮਾਰਟਮ ਜਲਦੀ ਕਰਵਾਇਆ ਜਾਵੇ ਤਾਂ ਜਲਦੀ ਉਹਦੀ ਜਿਹੜੀ ਉਹ ਆ ਜਾਏ, ਜਿਹੜਾ ਉਹਦਾ ਰਿਜ਼ਲਟ ਹੁੰਦਾ ਹੈਗਾ?
ਹਾਂਜੀ, ਅੱਜ ਸ਼ਾਮ ਤੱਕ ਅਸੀਂ at least we'll get to know ਕਿ ਕੀ ਰੀਜ਼ਨ ਹੈ ਡੈਥ ਦਾ। ਬਾਕੀ ਤਾਂ ਰਿਪੋਰਟ ਜਿਹੜੀ ਹੈਗੀ।
ਕੋਈ ਮੁਕੱਦਮਾ ਦਰਜ ਕੀਤਾ ਮੈਮ?
ਹਾਂਜੀ, 346 ਦਾ 82 ਨੰਬਰ FIR ਹੈਗੀ ਹੈ 14 ਤਰੀਕ ਦੀ, ਉਹ ਰਜਿਸਟਰ ਹੋਈ ਹੋਈ ਹੈ।
ਮੈਮ, ਬਾਹਾਂ ਬੰਨ੍ਹਣ ਦਾ ਕਿਸ ਤਰ੍ਹਾਂ ਲੱਗਦਾ ਤੁਹਾਨੂੰ? ਕਿਉਂਕਿ ਦੋਨੋਂ ਲੜਕੀ ਦੀ ਇੱਕ ਇੱਕ ਬਾਂਹ ਬੰਨ੍ਹੀ ਹੋਈ ਹੈ।
ਹਾਂਜੀ।
ਉਹ ਕਿਸ ਤਰ੍ਹਾਂ ਲੱਗਦਾ? ਕਿਉਂਕਿ ਤੈਰਨ ਵਾਸਤੇ ਜਾਂ ਦੂਜੀ ਨੂੰ ਬਚਾਉਣ ਵਾਸਤੇ ਉਸ ਐਂਗਲ ਨਾਲ ਉਹ ਬਾਂਹ ਨਹੀਂ ਬੰਨ੍ਹੀ ਜਾਂਦੀ। ਹੋ ਸਕਦਾ ਵੀ ਕਿਸੇ ਨੇ ਜਾਂ ਉਹਨਾਂ ਨੇ ਆਪ ਬਾਂਹ ਬੰਨ੍ਹ ਕੇ ਛਾਲ ਮਾਰੀ ਹੋਵੇ।
ਬੋਡੀ ਤੇ ਨਿਸ਼ਾਨ ਵੀ ਹੈ।
ਉਹ ਜੀ ਪੋਸਟਮਾਰਟਮ ਤੋਂ ਪਤਾ ਲੱਗੇਗਾ, ਕਿਉਂਕਿ ਸਾਡੇ ਕੋਲ CCTV footage ਹੈਗੀ ਹੈ ਜਿਹਦੇ ਵਿੱਚ ਸਾਫ਼ ਦਿਖ ਰਿਹਾ ਹੈ ਕਿ ਉਹ ਆਪ ਗਈਆਂ ਨੇ। ਠੀਕ ਹੈ, ਇੱਕ ਨਹੀਂ ਦੋ CCTV footage ਹੈ ਤੇ ਤਿੰਨ ਗਵਾਹ ਨੇ, ਆਈ ਵਿਟਨੈਸ ਨੇ, ਜਿਨ੍ਹਾਂ ਨੇ ਇਹਨਾਂ ਨੂੰ ਤਿੰਨਾਂ ਨੂੰ ਇਕੱਲਿਆਂ ਨੂੰ ਜਾਂਦੇ ਹੋਏ ਦੇਖਿਆ ਹੈ ਨਹਿਰ ਵੱਲ। ਤਾਂ ਬਾਕੀ ਪੋਸਟਮਾਰਟਮ 'ਚੋਂ ਪਤਾ ਲੱਗੇਗਾ ਜੇ ਕੋਈ ਇੰਜਰੀ ਹੈਗੀ ਹੈ ਜਾਂ ਕੋਈ ਫੋਰਸ ਯੂਜ਼ ਹੋਈ ਹੈ, ਤਾਂ ਅਸੀਂ ਜਿਵੇਂ ਵੀ ਹੋਊਗੀ ਪੋਸਟਮਾਰਟਮ ਰਿਪੋਰਟ, ਅੱਗੇ ਕਾਰਵਾਈ ਕੀਤੀ ਜਾਏਗੀ।